ਸਮਝਾਇਆ ਕਰਨਾ ਕਿ ਜੇ ਓਨੇ ਬੋਹੜ ਦੇ ਪੱਤਿਆਂ ਜਿੰਨੇ ਵੱਡੇ ਭਾਗ ਹੋਣ ਨਾ, ਤਾਂ ਜਾ ਕਰਕੇ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ। ਤੇ ਜੇ ਸਿੱਖਾਂ ਦੇ ਘਰ ਜਨਮ ਲੈਣਾ ਹੋਵੇ ਇਸ ਮਨੁੱਖਾ ਦੇਹੀ ਦੇ ਅੰਦਰ, ਤੇ ਕਹਿਣਾ ਇੱਕ ਹੋਰ ਬੋਹੜ ਲੱਗਾ ਹੋਵੇ, ਜਿੰਨੇ ਉਹਦੇ ਪੱਤੇ ਹੋਣ, ਕਹਿੰਦੇ ਜੇ ਓਨੇ ਚੰਗੇ ਕਰਮ ਹੋਣ, ਫਿਰ ਸਿੱਖਾਂ ਦੇ ਘਰ ਜਨਮ ਮਿਲਦਾ। ਤੇ ਕਹਿੰਦੇ ਜੇ ਇਹਤੋਂ ਵੀ ਜ਼ਿਆਦੇ ਇੱਕ ਬੋਹੜ ਦਾ ਰੁੱਖ ਹੋਰ ਲਾ ਦਿਓ ਜੀ, ਜਿੰਨੇ ਉਹਦੇ ਪੱਤੇ ਹੋਣ, ਜੇ ਓਨਾ ਵੱਡਾ ਤੁਹਾਡੇ ਵਡਭਾਗ ਹੋਣ, ਓਨੇ ਪਿਛਲੇ ਪੂਰਬਲੇ ਭਾਗ ਚੰਗੇ ਹੋਣ, ਕਹਿੰਦੇ ਤਾਂ ਜਾ ਕਰਕੇ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ। ਸਿੱਖਾਂ ਦੇ ਘਰ ਜਨਮ ਲੈਣ ਲਈ ਜਿੰਨੇ ਮਨੁੱਖਾ ਜਨਮ ਪ੍ਰਾਪਤ ਕਰਨ ਲਈ ਚੰਗੇ ਕਰਮ ਚਾਹੀਦੇ ਐ, ਉਦੋਂ ਦੁੱਗਣੇ ਕਰਮ ਚਾਹੀਦੇ ਐ, ਤਾਂ ਜਾ ਕਰਕੇ ਗੁਰਸਿੱਖਾਂ ਦੇ ਘਰ ਜਨਮ ਪ੍ਰਾਪਤ ਹੁੰਦਾ ਹੈ। ਤੇ ਜੇ ਸਤਸੰਗਤ ਦੀਆਂ ਘੜੀਆਂ ਚਾਹੀਦੀਆਂ ਹੋਣ, ਇੰਨੇ ਮਨੁੱਖਾ ਜਨਮ ਜਿੰਨਾ ਲੈਣ ਲਈ ਚੰਗੇ ਕਰਮ ਚਾਹੀਦੇ, ਉਦੋਂ ਦੋ ਗੁਣਾ ਤਿੰਨ ਗੁਣਾ ਹੋਰ ਜਾ ਕਰਕੇ ਚੰਗੇ ਕਰਮ ਵੱਡੇ ਭਾਗ ਹੋਣ, ਪੂਰਬਲੇ ਭਾਗ ਚੰਗੇ ਹੋਣ, ਫਿਰ ਜਾ ਕੇ ਸਤਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ। ਸੋ ਭਾਈ ਇਸੇ ਲਈ ਕਹਿਣਾ ਕਰੀਦਾ ਕਿ ਸਤਸੰਗਤ ਦੇ ਅੰਦਰ ਬੈਠਣ ਵਾਸਤੇ ਵੱਡੇ ਭਾਗ ਹੋਣੇ ਜ਼ਰੂਰੀ ਨੇ। ਤੇ ਜੇ ਸਤਿਗੁਰੂ ਸਾਹਿਬ ਜੀਆਂ ਨੂੰ ਕਿਧਰੇ ਪੁੱਛੀਏ ਨਾ ਕਿ ਦਾਤਾ ਜੀ, ਇਹ ਤਾਂ ਦੱਸਣਾ ਕਰੋ, ਭਾਗ ਵੱਡੇ ਤਾਂ ਜ਼ਰੂਰੀ ਹੈ, ਤੇ ਫਿਰ ਸਤਸੰਗਤ ਹੋਇਆ ਕੀ ਕਰਦੀ ਹੈ? ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਸਤਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਕਿ ਅਜਿਹੀ ਸਤਸੰਗਤ ਜਿਸ ਦੇ ਅੰਦਰ ਇੱਕ ਨਾਮ ਦੀ ਗੱਲ ਹੋਵੇ, ਜਿੱਥੇ ਬੈਠ ਕਰਕੇ ਨਾਮ ਜਪਿਆ ਜਾਵੇ, ਨਾਮ ਦੇ ਬਾਬਤ ਵਿਚਾਰਾਂ ਹੋਣ ਤੇ ਇਹ ਜਾਣਨਾ ਕੀਤਾ ਜਾਵੇ ਕਿ ਸੱਚ ਕੀ ਹੈ। ਸੱਤ ਦੇ ਅੱਖਰੀ ਅਰਥ ਇਹੀ ਹੈ ਨਾ, ਸੱਚਾ, ਸੱਤ, ਆਪਾਂ ਜਿੱਦਾਂ ਪੜ੍ਹਦੇ ਹਾਂ ਸਤ ਨਾਮ, ਕਿ ਨਾਮ ਸੱਚਾ ਹੈ। ਸੱਤ ਦੇ ਅੱਖਰੀ ਅਰਥ ਸੱਚ, ਕਿ ਸਤ ਸੰਗਤ, ਸੱਚੀ ਸੰਗਤ। ਸੱਚੀ ਸੰਗਤ ਇਹ ਹੀ ਹੈ ਜਿੱਥੇ ਪਰਮਾਤਮਾ ਦੇ ਘਰ ਦੀ ਭਜਨ ਬੰਦਗੀ ਕੀਤੀ ਜਾਵੇ, ਪਰਮਾਤਮਾ ਦੇ ਨਾਮ ਨੂੰ ਅਰਾਧਿਆ ਜਾਵੇ, ਪਰਮਾਤਮਾ ਦੇ ਘਰ ਦੀ ਕੀਰਤ ਕੀਤੀ ਜਾਵੇ। ਐਸੀ ਸਤਸੰਗਤ ਦੀਆਂ ਘੜੀਆਂ ਆਪਾਂ ਨੂੰ ਪ੍ਰਾਪਤ ਹੋਈਆਂ ਨੇ। ਆਓ ਭਾਈ, ਇਹਨਾਂ ਨੂੰ ਹੋਰ ਸਵਾਰਨ ਦੇ ਲਈ ਗੁਰ ਇਤਿਹਾਸ ਨੂੰ ਜਾਣਨਾ ਕਰੀਏ, ਤਾਂ ਜੋ ਗੁਰੂ ਬਾਬੇ ਦੇ ਘਰ ਦੇ ਉੱਪਰ ਵਿਸ਼ਵਾਸ ਹੋਰ ਬਣ ਜਾਵੇ। ਆਓ ਭਾਈ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਸਾਧ ਸੰਗਤ ਜੀਓ, ਆਪਾਂ ਪਿਛਲੇ ਕੁਝ ਰੋਜ਼ਾਂ ਤੋਂ ਸਾਹਿਬ ਕਮਾਲ ਸਾਹਿਬ ਸ੍ਰੀ Guru Gobind Singh Sahib ji ਮਹਾਰਾਜ, ਤਿਨਾਂ ਦੇ ਜੀਵਨ ਕਾਲ ਨੂੰ ਸਰਵਣ ਕਰ ਰਹੇ ਹਾਂ, ਜੀਵਨ ਦੀਆਂ ਸਾਖੀਆਂ ਨੂੰ, ਉਹਨਾਂ ਦੇ ਵੱਲੋਂ ਪਾਏ ਗਏ ਪੂਰਨਿਆਂ ਨੂੰ ਸਰਵਣ ਕਰ ਰਹੇ ਹਾਂ।
ਇਸੇ ਲਈ ਸਤਿਗੁਰੂ ਸਾਹਿਬ ਜੀ ਪਾਤਸ਼ਾਹ ਜੀਆਂ ਦੇ ਲਈ ਘਾਲ ਕੁਰਬਾਨੀਆਂ ਨੂੰ ਦੇਖਦਿਆਂ ਹੋਇਆਂ ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਨਾ ਕਹੂੰ ਤਬ ਕੀ, ਨਾ ਕਹੂੰ ਅਬ ਕੀ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ Guru Gobind Singh ਤੋ ਸੁੰਨਤ ਹੋਤੀ ਸਭ ਕੀ। ਕਿ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਾ ਹੁੰਦੇ ਤਾਂ ਇਸ ਭਾਰਤ ਦੀ ਹਕੂਮਤ ਦੇ ਅੰਦਰ ਜਿੰਨੇ ਵੀ ਮਨੁੱਖ ਨੇ ਸਾਰੇ ਮੁਸਲਮਾਨ ਹੋਇਆ ਕਰਦੇ। ਇੱਥੇ ਮੁਸਲਮਾਨ ਧਰਮ ਦਾ ਸੁੰਨਤ ਕਰਕੇ ਸਾਰਿਆਂ ਨੂੰ ਮੁਸਲਮਾਨ ਧਰਮ ਦੇ ਅੰਦਰ ਸ਼ਰਾਹ ਦੇ ਅੰਦਰ ਬੁਲਾ ਲਿਆ ਜਾਂਦਾ, ਸ਼ਰਾਹ ਦੇ ਅੰਦਰ ਕਰ ਲਿਆ ਜਾਂਦਾ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਆਪਣੀਆਂ ਕੁਰਬਾਨੀਆਂ ਦੇਣੀਆਂ ਕੀਤੀਆਂ। ਕੱਲ੍ਹ ਦੇ ਰੋਜ਼ ਆਪਾਂ ਸਰਵਣ ਕਰ ਰਹੇ ਸਾਂ ਕਿ ਸਤਿਗੁਰੂ ਸਾਹਿਬ ਜੀਆਂ ਨੇ, aurangzeb ਨੇ ਸਤਿਗੁਰੂ ਸਾਹਿਬ ਜੀਆਂ ਨੂੰ ਕਨੌਜ ਦੀ ਧਰਤੀ ਦੇ ਉੱਪਰੋਂ ਇੱਕ ਪੱਤਰ ਲਿਖਣਾ ਕੀਤਾ ਹੈ ਕਿ ਗੁਰੂ ਗੋਬਿੰਦ ਸਿੰਘ, ਤੇਰੇ ਨਾਲ ਮੈਂ ਸਮਝਦਾ ਹਾਂ ਕਿ ਤੇਰੇ ਨਾਲ ਬੇਇਨਸਾਫੀ ਹੋਈ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੇਰੇ ਨਾਲ ਮੈਂ ਇਨਸਾਫ ਕਰਾਂ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਅੱਗੋਂ ਪੱਤਰ ਲਿਖਣਾ ਕੀਤਾ ਸੀ ਕਿ ਭਾਈ ਨਹੀਂ, ਤੂੰ ਇਨਸਾਫ ਨਹੀਂ ਕਰ ਸਕਦਾ, ਤੂੰ ਬੜਾ ਪਾਪੀ ਬੰਦਾ ਹੈ। ਦੱਸਣਾ ਕੀਤਾ ਸੀ ਕਿ ਭਾਈ ਤੇਰੇ ਨਾਲ ਜੇ ਗੱਲ ਕਰਨੀ ਹੈ, ਤੇਰੇ ਨਾਲ ਜੇ ਵਿਚਾਰ ਵਟਾਂਦਰਾ ਕਰਨਾ ਹੈ, ਤੂੰ ਵਿਚਾਰ ਚਾਹੁੰਦਾ ਹੈ ਕਰਨਾ, ਜੇ ਤੂੰ ਉਸ ਪਵਿੱਤਰਤਾ ਮਾਰਗ ਦੀ ਗੱਲ ਕਰੇਂਗਾ ਤੇ ਤੇਰੇ ਨਾਲ ਵਿਚਾਰ ਕਰ ਸਕਦੇ ਹਾਂ। ਤੈਨੂੰ ਪਰਮਾਤਮਾ ਦੇ ਦਰ ਤੇ ਪ੍ਰਵਾਨ ਕਿੱਦਾਂ ਹੋਣਾ, ਜੇ ਤੂੰ ਉਹ ਪੁੱਛਣਾ ਚਾਹੁੰਦਾ ਤੈਨੂੰ ਦੱਸ ਸਕਦੇ ਹਾਂ, ਪਰ ਜੇ ਤੂੰ ਕਵੇਂ ਕਿ ਤੇਰੇ ਨਾਲ ਬੈਠ ਕਰਕੇ ਅਸੀਂ ਸਾਡੇ ਨਾਲ ਹੋਈ ਬੇਇਨਸਾਫੀ ਦੀ ਗੱਲ ਕਰੀਏ, ਕਹਿੰਦੇ ਨਹੀਂ, ਉਹ ਗੱਲ ਨਹੀਂ ਹੋਵੇਗੀ। ਕਹਿੰਦੇ ਤੂੰ ਤਾਂ ਐਡਾ ਜ਼ਾਲਮ ਹੈ ਜਿਹਨੇ ਆਪਣੇ ਭਰਾ, ਪੁੱਤ, ਆਪਣੇ ਭਤੀਜੇ ਤੇ ਇੱਥੋਂ ਤੱਕ ਕਿ ਆਪਣੇ ਪਿਓ ਨੂੰ ਨਹੀਂ ਛੱਡਿਆ, ਆਪਣੀਆਂ ਭੈਣਾਂ ਨੂੰ ਨਹੀਂ ਛੱਡਿਆ, ਤੇਰੇ ਤੋਂ ਇਨਸਾਫ ਕਾਹਦਾ? ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਸੀ, ਕਹਿੰਦੇ ਭਾਈ ਤੇਰੇ ਕੋਲ ਲਸ਼ਕਰ ਬੜਾ ਵੱਡਾ ਹੈ, ਤੂੰ ਰਾਜਪੂਤਾਨਿਆਂ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ, ਤੂੰ ਦੱਖਣ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ, ਤੇਰੇ ਕੋਲ ਦੱਖਣ ਜਿੱਤ ਨਹੀਂ ਹੋਇਆ, ਤੂੰ ਦੱਖਣ ਦੇ ਅੰਦਰੋਂ ਹਾਰ ਦਾ ਸਾਹਮਣਾ ਕੀਤਾ ਹੈ ਤੇ ਉਹ ਹਾਰ ਦਾ ਬਦਲਾ ਤੂੰ ਪੰਜਾਬ ਦੀ ਧਰਤੀ ਤੋਂ ਲੈਣਾ ਚਾਹੁੰਦਾ ਹੈ। ਤੂੰ ਉੱਥੋਂ ਦੱਖਣ ਤੋਂ ਪਿਆਸਾ ਆਇਆ ਹੈ, ਪੰਜਾਬ ਦੀ ਧਰਤੀ ਤੋਂ ਰੱਜਣਾ ਪੁੱਜਣਾ ਚਾਹੁੰਦਾ ਹੈ। ਕਹਿੰਦੇ ਨਹੀਂ, ਜੇ ਕਿਧਰੇ ਤੇਰਾ ਮੁਕਾਬਲਾ ਪੰਜਾਬ ਦੇ ਨਾਲ ਹੋਇਆ, ਤੇਰੇ ਪੈਰਾਂ ਦੇ ਥੱਲੇ ਅਜਿਹੀ ਅੱਗ ਵਰਾਵਾਂਗੇ ਤੂੰ ਕਦੀ ਸੋਚਿਆ ਨਹੀਂ ਹੋਵੇਗਾ। ਕਹਿਣਾ ਕੀਤਾ ਕਿ ਜੇ ਤੂੰ ਗਿੱਦੜਾ ਜੇ ਸ਼ੇਰ ਦੇ ਵਿੱਚ ਬੱਚੇ ਧੋਖੇ ਤੇ ਚਲਾਕੀ ਦੇ ਨਾਲ ਮਾਰ ਲਏ ਆ, ਕੋਈ ਗੱਲ ਨਹੀਂ, ਇਹਦੇ ਨਾਲ ਤੇਰੀ ਜਿੱਤ ਦਰਜ ਨਹੀਂ ਹੋ ਜਾਂਦੀ। ਮੇਰਾ ਅਜੇ ਵੀ ਖਾਲਸਾ ਪੁੱਤ ਤਿਆਰ ਬਰ ਤਿਆਰ ਹੈ। ਜਿਨ੍ਹਾਂ ਨੂੰ ਮੈਂ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਦੇ ਨਾਲ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ, ਉਹ ਤੇਰੀ ਰਾਹ ਉਡੀਕ ਰਹੇ ਨੇ, ਉਹ ਤੇਰੇ ਕੋਲ ਬਦਲਾ ਜ਼ਰੂਰ ਲੈਣਗੇ, ਉਹ ਤੇਰੇ ਕੋਲੋਂ ਤੇਰਾ ਇੰਤਕਾਮ ਜ਼ਰੂਰ ਲੈਣਗੇ। ਤੇ ਅਵਲੇਰੇ ਸਤਿਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ ਸੀ ਕਿ ਭਾਈ, ਬਮੈਦਾਨ ਦੋ ਲਸ਼ਕਰ ਸਾਫ਼ ਆਰਾ ਏ ਸ਼ਵੰਦ, ਜਬ ਦੂਰੀ ਬਹਮ ਆਸ਼ਕਾਰਾ ਸ਼ਵੰਦ। ਕਿ ਜੇ ਤੂੰ ਸੱਚੀ ਚਾਹੁੰਦਾ ਹੈ ਨਾ, ਸਾਡੇ ਨਾਲ ਜੰਗ ਕਰੇਂ, ਤੇ ਕਹਿੰਦੇ ਫਿਰ ਜੰਗ ਦੇ ਕੁਝ ਅਸੂਲ ਹੋਇਆ ਕਰਦੇ ਆ। ਕਹਿੰਦੇ ਜੰਗ ਦੇ ਫਿਰ ਅਸੂਲ ਹੈ, ਜੇ ਜੰਗ ਲੜਨੀ ਹੈ ਤੇ ਫਿਰ ਉਹਨਾਂ ਅਸੂਲਾਂ ਦੇ ਸਿਰ ਤੇ ਲੜ। ਇਹ ਨਹੀਂ ਮਾਲਾ ਦੀਆਂ ਸਹੁੰਆਂ ਖਾ ਲਈਆਂ, ਕੁਰਾਨ ਦੀਆਂ ਸਹੁੰਆਂ ਖਾ ਲਈਆਂ, ਤੇ ਜਦੋਂ ਕੋਈ ਮਨੁੱਖ ਤੇਰੇ ਕੀਤੇ ਹੋਏ ਖੁਦਾ ਤੇ ਯਕੀਨ ਕਰਕੇ ਤੇਰੇ ਲਈ ਆਪਣਾ ਸਾਰਾ ਕੁਝ ਸਾਜੋ ਸਮਾਨ ਛੱਡ ਕੇ ਬਾਹਰ ਆ ਜਾਵੇ ਤਾਂ ਤੂੰ ਉਹਦੇ ਉੱਤੇ ਹਮਲਾ ਕਰ ਦੇਵੇਂ। ਸਤਿਗੁਰੂ ਸਾਹਿਬ ਜੀ ਕਹਿੰਦੇ, ਜੇ ਤੂੰ ਸੱਚੀ ਚਾਹੁੰਦਾ ਹੈ ਕਿ ਤੂੰ ਜੰਗ ਦੇਖਣੀ ਹੈ, ਕਹਿੰਦੇ ਫਿਰ ਤੂੰ ਏਦਾਂ ਕਰ, ਬਮੈਦਾਨ ਦੋ ਲਸ਼ਕਰ ਸਾਫ਼ ਆਰਾ ਏ ਸ਼ਵੰਦ। ਕਹਿੰਦੇ ਦੋ ਲਸ਼ਕਰ ਬਣਾਉਣੇ ਕਰਦੇ ਆ, ਇੱਕ ਆਰਮੀ ਲੈ ਕਰਕੇ, ਫੌਜ ਲੈ ਕਰਕੇ ਮੈਂ ਆਉਣਾ, ਉਧਰੋਂ ਫੌਜ ਲੈ ਕਰਕੇ ਤੂੰ ਆ, ਦੋਵੇਂ ਹੀ ਫੌਜਾਂ। ਕਹਿੰਦੇ ਸਤਿਗੁਰੂ ਸਾਹਿਬ ਜੀ, ਜਦ ਦੂਰੀ ਬਹਮ ਆਸ਼ਕਾਰਾ ਸ਼ਵੰਦ, ਕਹਿੰਦੇ ਜਦੋਂ ਦੋਹਾਂ ਦੇ ਅੰਦਰ ਬਰਾਬਰ ਦੀ ਦੂਰੀ ਹੋ ਜਾਵੇ, ਦੋਨਾਂ ਦੀ ਦੂਰੀ ਇੰਨੀ ਜ਼ਿਆਦਾ ਇੰਨੀ ਹੋਵੇ ਕਿ ਦੋਵੇਂ ਹੀ ਧਿਰਾਂ ਇੱਕ ਦੂਜੇ ਨੂੰ ਬਿਲਕੁਲ ਸਾਫ਼-ਸਾਫ਼ ਨਜ਼ਰ ਆਉਂਦੀਆਂ ਹੋਣ। ਕਹਿੰਦੇ ਇਹ ਇੱਕ ਦੂਜੇ ਨੂੰ ਸਾਫ਼-ਸਾਫ਼ ਦੂਰੀ ਤੇ ਦਿਖਾਈ ਦਿੰਦੀਆਂ ਹੋਣ। ਕਹਿੰਦੇ ਫਿਰ ਮਿਆਨ ਹਰ ਦੋ ਮਾਨੰਦ ਦੋ ਫਰਸੰਗ ਏ ਰਾਹ, ਚੁਨ ਅਸਰਾਤ ਗਰਦਦ ਈਨ ਰਜ਼ਮ ਗਾਹ। ਕਹਿੰਦੇ ਫਿਰ ਤੂੰ ਏਦਾਂ ਕਰ, ਇਸ ਤਰੀਕੇ ਨਾਲ ਮੈਦਾਨ ਨੂੰ ਵਿਵਸਥਿਤ ਕਰ ਕਿ ਦੋਹਾਂ ਫੌਜਾਂ ਦੇ ਅੰਦਰ ਬਿਲਕੁਲ ਵਾਜਬ ਦੂਰੀ ਹੋਵੇ, ਜਿੱਥੋਂ ਦੋਵੇਂ ਹੀ ਫੌਜਾਂ ਬਿਲਕੁਲ ਬਰਾਬਰ ਹੋਣ ਤੇ ਦੋਹਾਂ ਦੇ ਅੰਦਰ ਵਾਜਬ ਦੂਰੀ ਹੋਵੇ। ਕਹਿੰਦੇ ਫਿਰ ਆਜਾਨ ਪਾਸ ਦਰ ਆਨ ਅਰਸਾ ਏ ਕਾਰਜ਼ਾਰ, ਮਨ ਆਯਾਮ ਨਾ ਜਾਬਦ ਏ ਤੂੰ ਬਾ ਦੋ ਸਵਾਰ। ਕਹਿੰਦੇ ਫਿਰ ਮੈਂ ਆਪਣੇ ਦੋ ਘੋੜ ਸਵਾਰਾਂ ਦੇ ਸਮੇਤ, ਕਹਿੰਦੇ ਜਦੋਂ ਇਸ ਤਰ੍ਹਾਂ ਮੈਦਾਨ ਸਜ ਗਿਆ ਨਾ, ਜਦੋਂ ਫੌਜਾਂ ਇਸ ਤਰ੍ਹਾਂ ਸਜ ਗਈਆਂ, ਕਹਿੰਦੇ ਫਿਰ ਮੈਂ ਆਪਣੇ ਦੋ ਸਵਾਰ ਲੈ ਕਰਕੇ ਤੇਰੇ ਲਈ ਅੱਗੇ ਆਵਾਂਗਾ। ਮੈਂ ਆਪਣੇ ਦੋ ਸਵਾਰ ਲੈ ਕਰਕੇ ਅੱਗੇ ਆਵਾਂਗਾ, ਤੂੰ ਆਪਣੇ ਦੋ ਸਵਾਰ ਲੈ ਕਰਕੇ ਆਈਂ। ਫਿਰ ਤੇਰੇ ਨਾਲ ਮੈਂ ਦੋ ਦੋ ਹੱਥ ਕਰਾਂਗਾ, ਤੇਰੇ ਨਾਲ ਤੈਨੂੰ ਜੰਗ ਲੜ ਕੇ ਦਿਖਾਵਾਂਗਾ ਕਿ ਅਸਲ ਦੇ ਅੰਦਰ ਜੰਗ ਲੜੀਦੀ ਕਿਵੇਂ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ, ਤੂੰ ਅੱਜ ਨਾਜ ਉਹ ਨਿਮਤ ਸਮਰ ਖਰਦੋ। ਕਹਿੰਦੇ ਤੂੰ ਅਜੇ ਤੱਕ ਨਾ ਜਿਹੜੀਆਂ ਜੰਗਾਂ ਹੈ, ਤੂੰ ਪਿੱਛੇ ਬਹਿ ਕੇ ਲੜੀਆਂ ਏ, ਤੂੰ ਅੱਗੇ ਹੋ ਕੇ ਕਦੀ ਨਹੀਂ ਲੜੀਆਂ। ਤੂੰ ਜੰਗੇ ਮੈਦਾਨ ਦੇ ਅੰਦਰ ਪਿੱਛੇ ਖੜ੍ਹ ਕੇ ਆਪਣੀਆਂ ਫੌਜਾਂ ਨੂੰ ਅੱਗੇ ਭੇਜਿਆ, ਉਹ ਲੜੀਆਂ ਨੇ। ਤੈਨੂੰ ਕੋਈ ਅਜਿਹਾ ਕੋਈ ਮਰਦ ਸੂਰਮਾ ਨਹੀਂ ਟੱਕਰਿਆ। ਕਹਿੰਦੇ ਜ਼ ਜੰਗੀ ਜਵਾਨਾਂ ਨਾ ਬਾਰਖੋਰਦੇ, ਕਹਿੰਦੇ ਤੈਨੂੰ ਅਜੇ ਤੱਕ ਕੋਈ ਜੰਗੀ ਜਵਾਨ ਨਹੀਂ ਟੱਕਰਿਆ। ਤੈਨੂੰ ਮੈਂ ਦਿਖਾਉਣਾ ਕਰਾਂਗਾ ਕਿ ਅਸਲ ਦੇ ਅੰਦਰ ਜੰਗ ਲੜੀਦੀ ਕਿੱਦਾਂ ਹੈ। ਤੂੰ ਚਾਹੁੰਦਾ ਹੈ ਨਾ ਜੰਗ, ਤੂੰ ਵੀ ਭਾਲਦਾ ਹੈ। ਤੇ ਕਹਿੰਦੇ ਫਿਰ ਜੇ ਜੰਗ ਲੜਨੀ ਹੈ, ਫਿਰ ਬੜੇ ਸੁਚੱਜੇ ਤਰੀਕੇ ਦੇ ਨਾਲ ਲੜ। ਜਿਸ ਤਰ੍ਹਾਂ ਜੰਗੇ ਮੈਦਾਨ ਦੇ ਅੰਦਰ ਸੂਰਮਿਆਂ ਦੀ ਗੱਲ ਹੁੰਦੀ ਹੈ, ਕਹਿੰਦੇ ਉਸ ਤਰ੍ਹਾਂ ਲੜਨਾ ਕਰ। ਕਹਿੰਦੇ ਨਹੀਂ ਤਾਂ ਤੂੰ ਪਿੱਛੇ ਖੜ੍ਹ ਕੇ ਤੂੰ ਜਿਹੜਾ ਆਨੰਦ ਹੀ ਮਾਣਿਆ ਹੈ, ਪਰ ਤੈਨੂੰ ਕਦੀ ਕੋਈ ਭਿਆਨਕ ਜੰਗੀ ਜਵਾਨ ਤੈਨੂੰ ਅਜੇ ਤੱਕ ਮਿਲਿਆ ਹੀ ਨਹੀਂ। ਕਹਿੰਦੇ ਤੂੰ ਪਿੱਛੇ ਖੜ੍ਹ ਕੇ ਜੰਗਾਂ ਲੜਦਾ ਹੈ, ਜੇ ਤੂੰ ਸੱਚੀ ਚਾਹੁੰਦਾ ਹੈ, ਕਹਿੰਦੇ ਫਿਰ ਮੈਦਾਨ ਦੇ ਵਿੱਚ ਆ ਕਰਕੇ ਖੜ੍ਹ। ਬਾ ਮੈਦਾਨ ਬਿਆ ਖੁਦ ਬਾ ਤੇਗ ਓ ਤਬਰ, ਮਕੂਨ ਖਲਕੇ ਖਾਲਾਕ ਜੀਰ ਓ ਜਬਰ। ਕਹਿੰਦੇ ਫਿਰ ਮੈਂ ਆਪਣੇ ਹਥਿਆਰਾਂ ਦੇ ਨਾਲ ਜੰਗਾਂ ਦੇ ਅੰਦਰ ਆ, ਤੇ ਇਹ ਜਿਹੜੇ ਮਾਸੂਮ ਲੋਕ ਆ ਨਾ, ਕਹਿੰਦੇ ਇਹਨਾਂ ਨੂੰ ਤਸੀਹੇ ਦੇਣੇ ਬੰਦ ਕਰ। ਜਿਹੜੇ ਮਾਸੂਮ ਲੋਕ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਤਸੀਹੇ ਬੰਦ ਦੇਣੇ ਬੰਦ ਕਰ ਦੇ, ਤੇ ਇੱਧਰ ਆ, ਮੇਰਾ ਸਾਹਮਣਾ ਕਰ। ਮੈਂ ਇੱਕ ਸ਼ੇਰ ਹਾਂ, ਜਿਹੜਾ ਫੱਟੜ ਹੈ, ਫੱਟੜ ਸ਼ੇਰ ਹੋਰ ਭਿਆਨਕ ਹੋਇਆ ਕਰਦਾ। ਕਹਿੰਦੇ ਭਿਆਨਕ ਯੋਧਿਆਂ ਦੇ ਨਾਲ ਤੇਰਾ ਕਦੀ ਮੁਕਾਬਲਾ ਹੀ ਨਹੀਂ ਹੋਇਆ। ਤੂੰ ਪਿੱਛੋਂ ਖੜ੍ਹ ਕੇ ਲੜਦਾ ਹੈ, ਹਦਾਇਤਾਂ ਦੇਣਾ ਹੈ, ਪਰ ਅੱਗੇ ਜਾ ਕੇ ਕਦੀ ਜੰਗੇ ਮੈਦਾਨ ਦੇ ਅੰਦਰ ਤੇਰਾ ਸਾਹਮਣਾ ਜੰਗੀ ਜਵਾਨਾਂ ਦੇ ਨਾਲ ਨਹੀਂ ਹੋਇਆ। ਤੇ ਕਹਿੰਦੇ ਆਪਣੇ ਜੰਗਾਂ ਦੇ ਅੰਦਰ ਹਥਿਆਰ ਲੈ ਕਰਕੇ ਆ। ਕਹਿੰਦੇ ਬਾ ਮੈਦਾਨ ਬਿਆ ਖੁਦ ਬਾ ਤੇਗ ਓ ਤਬਰ। ਕਹਿੰਦੇ ਹੁਣ ਖੁਦ ਤੇਗ ਲੈ ਕਰਕੇ ਜੰਗੇ ਮੈਦਾਨ ਦੇ ਅੰਦਰ ਆ ਤੇ ਮੇਰਾ ਸਾਹਮਣਾ ਕਰ। ਮਕੂਨ ਖਲਕੇ ਖਾਲਾਕ ਜੀਰ ਓ ਜਬਰ। ਕਹਿੰਦੇ ਫਿਰ ਆ ਕਰਕੇ ਆ ਜਿਹੜੇ ਮਨੁੱਖਾਂ ਨੂੰ ਤੂੰ ਤਸੀਹੇ ਦੇਣਾ, ਇਹਨਾਂ ਨੂੰ ਬੰਦ ਕਰ ਤੇ ਆ ਜਾ ਤੇਗ ਲੈ ਕੇ ਮੈਦਾਨ ਦੇ ਅੰਦਰ, ਮੈਂ ਤੇਰੇ ਨਾਲ ਦੋ ਦੋ ਹੱਥ ਕਰਕੇ ਦੇਖਣਾ ਚਾਹੁੰਦਾ। ਇਸ ਤਰ੍ਹਾਂ ਸਤਿਗੁਰੂ ਸਾਹਿਬ ਜੀਆਂ ਨੇ aurangzeb ਨੂੰ ਇਹ ਵੰਗਾਰ ਭਰਿਆ ਪੱਤਰ ਭੇਜਣਾ ਕੀਤਾ। ਜਦੋਂ ਸਤਿਗੁਰੂ ਸਾਹਿਬ ਜੀ ਫਿਰ ਇਹ ਪੂਰਾ ਪੱਤਰ ਲਿਖ ਦਿੰਦੇ ਨੇ, ਇਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਮਾਛੀਵਾੜੇ ਨੂੰ ਛੱਡ ਕੇ ਭਾਈ ਦਇਆ ਸਿੰਘ ਜੀਆਂ ਦੇ ਨਾਲ, ਭਾਈ ਗਨੀ ਖਾਨ, ਨਬੀ ਖਾਨ ਦੇ ਨਾਲ ਜਦੋਂ ਅਵਲੇਰੇ ਆਉਂਦੇ ਨੇ, ਫਿਰ ਸਤਿਗੁਰੂ ਸਾਹਿਬ ਜੀ ਲੰਮੇ ਜੱਟਪੁਰੇ ਆ ਕਰਕੇ ਟਿਕਦੇ ਹਨ। ਇੱਥੇ ਆ ਕਰਕੇ ਸਤਿਗੁਰੂ ਸਾਹਿਬ ਜੀ ਫਿਰ ਗਨੀ ਖਾਨ, ਨਬੀ ਖਾਨ ਦੀ ਡਿਊਟੀ ਲਗਾਉਂਦੇ ਹਨ ਕਿ ਤੁਸੀਂ ਭਾਈ ਦਇਆ ਸਿੰਘ ਜੀਆਂ ਨੂੰ ਪੰਜਾਬ ਦੀ ਧਰਤੀ ਤੋਂ ਬਾਹਰ ਲੈ ਕਰਕੇ ਜਾਣਾ ਹੈ, ਪੰਜਾਬ ਦੀ ਸਰਹੱਦ ਬੰਦੀ ਤੋਂ ਬਾਹਰ ਲੈ ਕਰਕੇ ਜਾਣਾ, ਕਿਉਂਕਿ ਤਿੰਨ ਸਟੇਟਾਂ ਦੀ ਜਿਹੜੀ ਆਰਮੀ ਸੀ, ਉਹ ਪੰਜਾਬ ਦੀ ਧਰਤੀ ਦੇ ਉੱਪਰ ਸੀ।
ਜਿਹੜੀ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਛਾਣ ਰਹੀ ਸੀ ਕਿ ਗੁਰੂ ਗੋਬਿੰਦ ਸਿੰਘ ਸਾਨੂੰ ਕਿਧਰੇ ਨਾ ਕਿਧਰੇ ਮਿਲ ਜਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਜਾਣਨ ਵਾਲੇ ਕਿਧਰੇ ਮਿਲ ਜਾਣ। ਤੇ ਭਾਰਤ ਦੀ ਹਕੂਮਤ ਉਸ ਸਮੇਂ ਖਾਸ ਤੌਰ ਤੇ ਜਾਣਦੀ ਸੀ ਕਿ ਦਇਆ ਸਿੰਘ ਨਾਮੀ ਪੰਜਾਂ ਪਿਆਰਿਆਂ ਦਾ ਮੁੱਖ ਮੋਢੀ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਸਾਥੀ ਹੈ। ਤਾਂ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਗਨੀ ਖਾਂ ਨਬੀ ਖਾਂ ਦੀ ਡਿਊਟੀ ਲਗਾਈ ਕਿ ਭਾਈ, ਇਹ ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਭਾਈ ਦਇਆ ਸਿੰਘ ਨੂੰ ਪੰਜਾਬ ਦੀਆਂ ਸਰਹੱਦਾਂ ਤੋਂ ਬਾਹਰ ਪਹੁੰਚਾਉਣਾ ਹੈ। ਤਾਂ ਫਿਰ ਉਹ ਜਿਹੜਾ ਪੱਤਰ ਲੈ ਕਰਕੇ ਆਪ ਜੀ ਭਾਈ ਦਇਆ ਸਿੰਘ ਜੀ ਉਹ ਪੱਤਰ ਲੈ ਕਰਕੇ aurangzeb ਵੱਲ ਦੱਖਣ ਦੀ ਧਰਤੀ ਵੱਲ ਨੂੰ ਗਏ ਹਨ। ਇਸ ਤੋਂ ਬਾਅਦ ਗਨੀ ਖਾਂ ਨਬੀ ਖਾਂ ਆਪਣੇ ਘਰ ਵਾਪਸ ਚਲੇ ਜਾਂਦੇ ਹਨ ਤੇ ਸਤਿਗੁਰੂ ਸਾਹਿਬ ਜੀ ਜੱਟਪੁਰੇ ਦੇ ਅੰਦਰ ਠਹਿਰੇ ਹਨ। ਲੰਮੇ ਜੱਟਪੁਰੇ ਦੇ ਇੱਥੇ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਰਾਏ ਕੱਲਾ ਆਉਂਦਾ ਹੈ, ਜਿਸ ਦੀ ਧੀ ਦਾ ਰਿਸ਼ਤਾ ਕੋਟਲਾ ਨਿਹੰਗ ਖਾਂ ਦੇ ਪੁੱਤਰ ਨਾਲ ਹੋਇਆ। ਫਿਰ ਸਤਿਗੁਰੂ ਸਾਹਿਬ ਜੀਆਂ ਦੇ ਸਿੱਖ, ਅਨਿੰਨ ਸਿੱਖ ਰਾਏ ਕੱਲਾ ਜੀ ਆ ਕਰਕੇ ਬੇਨਤੀ ਕਰਨਾ ਕਰਦੇ ਨੇ, ਦਾਤਾ ਜੀ ਉਹ ਆਪ ਜੀ ਕਿਰਪਾ ਕਰੋ, ਆਪ ਜੀ ਇੱਥੇ ਸੁਭਾਏਮਾਨ ਨਾ ਹੋਵੋ, ਸਾਡੇ ਗ੍ਰਹਿ ਵਿਖੇ ਚਰਨ ਪਾਉਣਾ ਕਰੋ। ਸਤਿਗੁਰੂ ਸਾਹਿਬ ਜੀ ਫਿਰ ਰਾਏ ਕੱਲਾ ਜੀਆਂ ਦੀ ਬੇਨਤੀ ਮੰਨ ਕੇ ਉਹਨਾਂ ਦੇ ਘਰ ਦੇ ਅੰਦਰ ਜਾਂਦੇ ਨੇ। ਫਿਰ ਸਤਿਗੁਰੂ ਸਾਹਿਬ ਜੀ ਕੁਝ ਸਮਾਂ ਉੱਥੇ ਰੁਕਣ ਤੋਂ ਬਾਅਦ ਤੇ ਲਾਨੀ ਚੱਕਰ ਅਤੇ ਤਖਤੂਪੁਰਾ ਮਸੇਲ ਹੁੰਦੇ ਹੋਏ ਸਤਿਗੁਰੂ ਸਾਹਿਬ ਜੀ ਰਾਏ ਜੋਧ ਦੇ ਪੋਤਰਿਆਂ ਦੇ ਪਾਸ ਪਹੁੰਚਦੇ ਹਨ। ਇਹ ਰਾਏ ਜੋਧ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਸਮੇਂ ਦੇ ਅੰਦਰ ਗੁਰਸਿੱਖ ਪਿਆਰਾ ਸੀ, ਜਿਨ੍ਹਾਂ ਨੇ ਮਹਿਰਾਜ ਦੀ ਜੰਗ ਦੇ ਅੰਦਰ, ਮਹਿਰਾਜ ਪਿੰਡ ਪੈਂਦਾ ਹੈ ਰਾਮਪੁਰੇ ਫੂਲ ਦੇ ਕੋਲ, ਇਧਰ ਬਠਿੰਡੇ ਵਾਲੀ ਸਾਈਡ, ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਇੱਕ ਜੰਗ ਲੜਨਾ ਕੀਤੀ ਸੀ ਤੇ ਉਸ ਜੰਗ ਨੂੰ ਜਿੱਤਣਾ ਕੀਤਾ ਸੀ। ਉਸ ਜੰਗ ਦੇ ਅੰਦਰ ਰਾਏ ਜੋਧ ਨੇ ਸਤਿਗੁਰੂ ਸਾਹਿਬ ਜੀਆਂ ਦੀ ਬੜੀ ਬਾਸ਼ਕਤ ਮਦਦ ਕਰਨਾ ਕੀਤੀ ਸੀ। ਸਤਿਗੁਰੂ ਸਾਹਿਬ ਜੀਆਂ ਨੇ ਅਨੇਕਾਂ ਹੀ ਖੁਸ਼ੀਆਂ ਦੇ ਵਰਦਾਨ ਆਪ ਜੀਆਂ ਨੂੰ ਬਖਸ਼ਿਸ਼ ਕਰਨਾ ਕੀਤੇ। ਤਿੰਨਾਂ ਨੇ ਜਾ ਕਰਕੇ ਕਾਂਗੜੇ ਪਿੰਡ ਦੇ ਅੰਦਰ ਰਹਿੰਦੇ ਸਨ ਰਾਏ ਜੋਧ ਜੀ, ਤੇ ਫਿਰ ਉਥੋਂ ਆਪ ਜੀਆਂ ਦੇ ਪੁੱਤਰਾਂ ਨੇ ਅਵਲੇਰੇ ਆ ਕਰਕੇ ਦੀਨਾ ਪਿੰਡ ਵਸਾਉਣਾ ਕੀਤਾ। ਫਿਰ ਸਤਿਗੁਰੂ ਸਾਹਿਬ ਜੀ ਇੱਥੇ ਦੀਨੇ ਪਿੰਡ ਦੀ ਧਰਤੀ ਦੇ ਉੱਪਰ ਹਨ। ਰਾਏ ਜੋਧ ਦੇ ਪੋਤਰੇ ਸ਼ਮੀਰ ਆਪ ਜੀਆਂ ਨੂੰ ਬੇਨਤੀ ਕਰਦੇ ਹਨ ਕਿ ਭਾਈ ਆਪ ਜੀ ਸਾਡੇ ਪਿੰਡ ਦੇ ਅੰਦਰ ਚੱਲੋ। ਲਖਮੀਰਾ, ਸ਼ਮੀਰਾ ਅਤੇ ਤਖਤ ਮੱਲ ਇਹ ਤਿੰਨੇ ਹੀ ਆਪ ਜੀਆਂ ਦੇ ਪੋਤਰੇ ਸਨ।
ਰਾਏ ਜੋਧ ਦੇ, ਤਿੰਨਾਂ ਨੇ ਆ ਕਰਕੇ ਬੇਨਤੀ ਕਰਨਾ ਕੀਤੀ। ਫਿਰ ਸਾਰੇ ਹੀ ਗੁਰੂ ਸਿੱਖਾਂ ਦੇ ਨਾਲ ਸਤਿਗੁਰੂ ਸਾਹਿਬ ਜੀ ਤਿੰਨਾਂ ਦੇ ਗ੍ਰਹਿ ਵਿਖੇ ਜਾ ਕਰਕੇ ਠਹਿਰੇ ਹਨ। ਜਦੋਂ ਇਸ ਗੱਲ ਦਾ ਪਤਾ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਪਤਾ ਲੱਗਾ ਹੈ ਨਾ ਕਿ ਸ਼ਮੀਰੇ ਹੁਣਾਂ ਨੇ ਆਪਣੇ ਘਰ ਦੇ ਅੰਦਰ ਹਿੰਦ ਦੇ ਪੀਰ ਨੂੰ ਠਹਿਰਾਉਣਾ ਕੀਤਾ ਤੇ ਉਹਨੇ ਇੱਕ ਪੱਤਰ ਲਿਖ ਕੇ ਭੇਜਣਾ ਕੀਤਾ ਕਿ ਅਨੰਦਪੁਰ ਵਾਲੇ ਨੂੰ ਮੇਰੇ ਹਵਾਲੇ ਕਰ ਦਿਓ। ਜੇ ਤੁਸੀਂ ਸੱਚੀ ਚਾਹੁੰਦੇ ਹੋ, ਤੂੰ ਅੱਜ ਨਿਆਮਤ ਸਮਰ ਖਰਦਾਈ, ਜੇ ਜੰਗੀ ਜਵਾਨਾਂ ਨਾ ਬੁਰਖੁਰਦਾਈ। ਕਹਿੰਦੇ ਜੇ ਤੁਸੀਂ ਭਾਲ ਚਾਹੁੰਦੇ ਹੋ ਨਾ, ਜੇ ਆਪਣਾ ਭਲਾ ਚਾਹੁੰਦੇ ਹੋ, ਤੇ ਕਹਿੰਦੇ ਅਨੰਦਪੁਰ ਵਾਲੇ ਨੂੰ ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਇਸ ਗੱਲ ਲਈ ਤਿਆਰ ਹੋ ਜਾਵੋ ਕਿ ਸਾਡੇ ਜੰਗੀ ਜਵਾਨ ਤੁਹਾਡੇ ਘਰਾਂ ਦੇ ਉੱਪਰ ਚੜ੍ਹ ਕੇ ਆਉਣਗੇ, ਤੁਹਾਡੇ ਘਰ ਨੂੰ ਨੇਸਤੋ ਨਾਬੂਦ ਕੀਤਾ ਜਾਵੇਗਾ, ਫਿਰ ਅਸੀਂ ਆ ਕਰਕੇ ਗੋਬਿੰਦ ਨੂੰ ਗ੍ਰਿਫਤਾਰ ਕਰਾਂਗੇ। ਤੇ ਇਹ ਪੱਤਰ ਦਾ ਜਵਾਬ ਭਾਈ ਲਖਮੀਰਾ, ਸ਼ਮੀਰਾ ਅਤੇ ਤਖਤਮਲ ਤਿੰਨਾਂ ਨੇ ਦੇਣਾ ਕੀਤਾ ਕਿ ਜਿਸ ਤਰ੍ਹਾਂ ਤੂੰ ਆਪਣੇ ਨਿਆਮਤ ਨੂੰ ਪੂਜਦਾ ਹੈ ਨਾ, ਜਿਸ ਤਰ੍ਹਾਂ ਤੂੰ ਆਪਣੇ ਅੱਲਾ ਨੂੰ ਪੂਜਦਾ ਹੈ ਤੇ ਅੱਲਾ ਦੇ ਘਰ ਤੋਂ ਵਰਸਾਏ ਹੋਏ ਪੀਰਾਂ ਨੂੰ ਤੂੰ ਨਮਸਕਾਰਾਂ ਕਰਦਾ ਹੈ, ਆਪਣੇ ਇਸ਼ਟ ਨੂੰ ਮੰਨਣਾ ਕਰਦਾ ਹੈ, ਕਹਿੰਦੇ ਇਹ ਸਾਡਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੀ ਸਾਡੇ ਇਸ਼ਟ ਨੇ। ਅਸੀਂ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਸਮੇਂ ਤੋਂ ਸਿੱਖ ਹਾਂ। ਸਾਡਾ ਪਰਿਵਾਰ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਸਮੇਂ ਤੋਂ ਸਿੱਖ ਹੈ, ਗੁਰੂ ਨਾਨਕ ਦੇ ਘਰ ਨੂੰ ਮੰਨਣ ਵਾਲਾ ਪਰਿਵਾਰ ਹੈ ਤੇ ਸਾਡੀ ਨਿਆਮਤ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਉੱਪਰ ਹੈ। ਤੇ ਜੇ ਤੈਨੂੰ ਕੋਈ ਕਵੇ ਆਪਣੇ ਇਸ਼ਟ ਨੂੰ, ਆਪਣੇ ਰੱਬ ਨੂੰ ਸਾਡੇ ਹਵਾਲੇ ਕਰ ਦੇ, ਤਾਂ ਤੂੰ ਕੀ ਕਰੇਂਗਾ? ਕਹਿੰਦੇ ਨਹੀਂ, ਇਹ ਸਾਡਾ ਗੁਰੂ ਹੈ, ਸਾਡਾ ਗੁਰੂ ਸਮਰੱਥ ਹੈ ਤੇ ਅਸੀਂ ਆਪਣੇ ਗੁਰੂ ਨੂੰ ਹਰਗਿਜ਼ ਤੇਰੇ ਹਵਾਲੇ ਨਹੀਂ ਕਰਾਂਗੇ। ਜੇ ਸਾਨੂੰ ਇਸ ਲਈ ਜੰਗ ਵੀ ਲੜਨੀ ਪਈ, ਅਸੀਂ ਹੱਸ ਕੇ ਸ਼ਹੀਦੀਆਂ ਪਾਵਾਂਗੇ। ਆਪ ਜੀਆਂ ਨੇ ਜਦੋਂ ਇਹ ਪੱਤਰ ਵਾਪਸ ਲਿਖਣਾ ਕੀਤਾ ਹੈ ਤੇ ਆਪਣੇ ਘਰ ਦੀ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹਨੂੰ ਹੋਰ ਕਰੜਾ ਕਰ ਲਿਆ। ਤਿੰਨਾਂ ਭਰਾਤਾਂ ਤੋਂ ਅੰਦਰੋਂ ਇੱਕ ਨਾ ਇੱਕ ਨੇ ਪਹਿਰੇ ਦੇ ਉੱਪਰ ਬੈਠੇ ਰਹਿਣਾ, ਧਿਆਨ ਰੱਖਣਾ। ਸਤਿਗੁਰੂ ਸਾਹਿਬ ਜੀਆਂ ਨੇ ਬੜੀ ਵਾਰ ਕਿਹਾ ਕਿ ਅਸੀਂ ਅਵਲੇਰੇ ਜਾਣਾ ਹੈ, ਪਰ ਬੜੀਆਂ ਬੇਨਤੀਆਂ ਕਰਕੇ ਬੜਾ ਲੰਮਾ ਸਮਾਂ ਆਪ ਜੀਆਂ ਨੇ ਸਤਿਗੁਰੂ ਸਾਹਿਬ ਜੀਆਂ ਦੀ ਸੇਵਾ ਕਰਨਾ ਕੀਤੀ। ਅਖੀਰ ਸਤਿਗੁਰੂ ਸਾਹਿਬ ਜੀਆਂ ਨੇ ਸਮੇਂ ਨੂੰ ਸਮਝਦਿਆਂ ਹੋਇਆਂ ਫਿਰ ਇਹਨਾਂ ਨੂੰ ਕਹਿਣਾ ਕੀਤਾ ਕਿ ਭਾਈ, ਆਪ ਜੀਆਂ ਨੇ ਜਿੰਨੀ ਸੇਵਾ ਕੀਤੀ ਪ੍ਰਵਾਨ ਹੈ, ਪਰ ਹੁਣ ਸਾਨੂੰ ਅਵਲੇਰੇ ਅੱਗੇ ਜਾਣਾ ਪਵੇਗਾ ਇੱਥੋਂ। ਫਿਰ ਸਤਿਗੁਰੂ ਸਾਹਿਬ ਜੀ ਦੀਨੇ ਪਿੰਡ ਤੋਂ ਹੁੰਦੇ ਹੋਏ, ਕਾਂਗੜ ਦੀ ਧਰਤੀ ਤੋਂ ਹੁੰਦੇ ਹੋਏ ਸਤਿਗੁਰੂ ਸਾਹਿਬ ਜੀ ਅਵਲੇਰੇ ਚੱਲੇ ਹਨ। ਇੰਨੇ ਸਮੇਂ ਨੂੰ aurangzeb ਨੂੰ ਪੱਤਰ ਮਿਲਿਆ ਹੈ ਤੇ aurangzeb ਨੇ ਇੱਕ ਪੱਤਰ ਵਾਪਸ ਪੰਜਾਬ ਦੇ ਨਵਾਬ, ਸਰਹਿੰਦ ਦੇ ਨਵਾਬ ਅਤੇ ਜੰਮੂ ਦੇ ਨਵਾਬਾਂ ਨੂੰ ਲਿਖਣਾ ਕੀਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੋਬਿੰਦ ਜਿੱਥੇ ਵੀ ਜਾਣਾ ਚਾਹੁੰਦਾ ਹੋਵੇ, ਉਹਨਾਂ ਨੂੰ ਆਪਣੀ ਮਨ ਮਰਜ਼ੀ ਦੇ ਨਾਲ ਜਾਣ ਦਿੱਤਾ ਜਾਵੇ, ਉਹਨਾਂ ਨੂੰ ਪਿੱਛੋਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਕੁਝ ਇਸ ਪ੍ਰਕਾਰ ਦੀਆਂ ਗੱਲਾਂ ਉਹਨੇ ਪੱਤਰ ਦੇ ਅੰਦਰ ਲਿਖ ਕੇ ਤਿੰਨਾਂ ਨੂੰ ਹੁਕਮ ਕਰਨਾ ਕੀਤੇ ਕਿ ਨਹੀਂ, ਤੁਸੀਂ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਵਾਲ ਵੀ ਵਿੰਗਾ ਨਹੀਂ ਕਰੋਗੇ। ਪਰ ਸਰਹੰਦ ਦਾ ਨਵਾਬ ਵਜ਼ੀਰ ਖਾਨ ਨਹੀਂ ਚਾਹੁੰਦਾ ਸੀ ਕਿ ਗੋਬਿੰਦ ਸਿੰਘ ਬਚੇ। ਜੇ ਕਿਧਰੇ ਇਹ ਬਚ ਗਿਆ, ਮੇਰੇ ਕੀਤੇ ਹੋਏ ਕੁਕਰਮ ਮੇਰੀਆਂ ਅੱਖਾਂ ਦੇ ਸਾਹਮਣੇ ਆ ਜਾਣਗੇ। ਤੇ ਫਿਰ ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਫਿਰ ਦੂਸਰਾ ਪੱਤਰ fatehnama, ਜਿਹੜਾ zafarnama ਲਿਖਣਾ ਕੀਤਾ, ਉਹਦੇ ਬਾਰੇ ਆਪਾਂ ਕੱਲ੍ਹ ਨੂੰ ਜਾਣਨਾ ਕਰਾਂਗੇ। ਵੈਸੇ ਤਾਂ ਆਪ ਸਰਬੱਤ ਸੰਗਤ ਜ਼ਫਰਨਾਮੇ ਬਾਬਤ ਤਾਂ ਭਲੀ ਭਾਂਤ ਜਾਣਦੇ ਹੀ ਹੋਵੋਗੇ, ਜਿਸ ਦੇ ਅੰਦਰ ਸਤਿਗੁਰੂ ਸਾਹਿਬ ਜੀਆਂ ਨੇ ਲਿਖਣਾ ਕੀਤਾ, ਚੂੰ ਕਰ ਅਜ ਹਮ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਕਿ ਜਦੋਂ ਸਾਰੇ ਹੀ ਹੀਲੇ ਖਤਮ ਹੋ ਜਾਣ ਫਿਰ ਤੇਗ ਨੂੰ ਹੱਥ ਪਾਉਣਾ ਲਾਜ਼ਮੀ ਬਣ ਜਾਂਦਾ ਹੈ। ਕਹਿਣਾ ਕੀਤਾ ਕਿ ਤੂੰ ਸਾਡੇ ਨਾਲ, aurangzeb ਨੂੰ ਲਿਖਣਾ ਕੀਤਾ ਕਿ aurangzeb ਤੂੰ ਸਾਡੇ ਨਾਲ, ਅਸੀਂ ਤੇਰੇ ਨਾਲ ਭੇਦਭਾਵ ਆਦਿ ਸਾਰੇ ਹੀ ਹਥਿਆਰ ਵਰਤਣਾ ਕੀਤੇ, ਪਰ ਕੋਈ ਵੀ ਕਾਰਗਰ ਸਾਬਤ ਨਹੀਂ ਹੋਇਆ। ਪਰ ਜਦੋਂ ਸਾਰੇ ਹੀ ਸਿਰ ਦੇ ਉੱਪਰੋਂ ਪਾਣੀ ਨਿਕਲ ਜਾਵੇ, ਸਾਰੇ ਹੀ ਹੀਲੇ ਖਤਮ ਹੋ ਜਾਣ, ਤਾਂ ਫਿਰ ਸ਼ਮਸ਼ੀਰ ਨੂੰ ਹੱਥ ਪਾਉਣਾ ਲਾਜ਼ਮੀ ਹੈ। ਤੇ ਕਹਿਣਾ ਕੀਤਾ ਕਿ ਭਾਈ ਹੁਣ ਅਸੀਂ ਤੇਰੇ ਨਾਲ ਇਹ ਜੰਗ ਜ਼ਰੂਰ ਲੜਾਂਗੇ। ਇਸ ਤੋਂ ਅਗਲੇਰੇ ਸਤਿਗੁਰੂ ਸਾਹਿਬ ਜੀਆਂ ਨੇ ਹੋਰ ਪੱਤਰ ਦੇ ਅੰਦਰ ਕੀ ਕੀ ਲਿਖਣਾ ਕੀਤਾ ਔਰ ਚਿੱਠੀ ਦੇ ਅੰਦਰ ਕੀ ਲਿਖਣਾ ਕੀਤਾ, ਉਹ ਆਪਾਂ ਕੱਲ੍ਹ ਦੇ ਦੀਵਾਨ ਦੇ ਅੰਦਰ ਜਾਣਨਾ ਕਰਾਂਗੇ। ਇੱਥੇ ਹੀ ਭਾਈ ਸਮੇਂ ਦੀ ਸਮਾਪਤੀ ਹੈ। ਆਓ ਸਾਰੀ ਸੰਗਤ, ਆਪਾਂ ਜਿਸ ਤਰ੍ਹਾਂ ਪੋਹ ਮਹੀਨੇ ਨੂੰ ਜਾਣਦਿਆਂ ਹੋਇਆਂ ਪ੍ਰਮਾਤਮਾ ਦੇ ਨਾਮ ਨੂੰ ਜਪ ਕਰਨਾ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਨਾਮ ਜਪ ਕਰਨਾ ਕਰਦੇ ਹਾਂ। ਭਾਈ ਉਹ ਸਮਾਂ ਹੈ, ਆਓ ਕੁਝ ਕੁ ਸਮਾਂ ਪ੍ਰਮਾਤਮਾ ਦੇ ਨਾਮ ਦੇ ਨਾਲ ਜ਼ਰੂਰ ਜੁੜਿਆ ਜਾਵੇ। ਜਿੱਥੇ ਆਪਾਂ ਗੁਰ ਇਤਿਹਾਸ ਦੇ ਨਾਲ ਜੁੜਦੇ ਹਾਂ, ਪ੍ਰਮਾਤਮਾ ਦਾ ਭਜਨ ਕਰਨਾ, ਭਜਨ ਬੰਦਗੀ ਕਰਨਾ ਆਪਣਾ ਸਾਰਿਆਂ ਦਾ ਹੀ ਫਰਜ਼ ਹੈ। ਮੁੱਢਲਾ ਜਨਮ, ਇਸ ਮੁੱਢਲੇ ਜਨਮ ਦਾ, ਮਨੁੱਖੇ ਜਨਮ ਦਾ ਮੁੱਢਲਾ ਕਰਮ ਨਾਮ ਜਪ ਹੈ। ਸੋ ਭਾਈ ਉਹ ਕਰਮ ਆਪਾਂ ਵੀ ਕਰਨਾ ਕਰੀਏ। ਆਓ ਭਾਈ ਸਾਰੀ ਹੀ ਸੰਗਤ ਰਸਨਾ ਨੂੰ ਕਰਿਓ ਪਵਿੱਤਰ, ਜਪੋ ਜੀ ਸਤਿਨਾਮ ਵਾਹਿਗੁਰੂ।